ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਖਡੂਰ ਸਾਹਿਬ ਤੋਂ ਲਗਭਗ 20 ਕੋਹ ਦੀ ਦੂਰੀ ਤੇ ਉੱਤਰ ਦੀ ਦਿਸ਼ਾ ਵੱਲ ਨੂੰ ਆਏ। ਇੱਥੇ ਇੱਕ ਨਿੱਕਾ ਜਿਹਾ ਛੰਭ ਸੀ ਸੋਹਣੇ ਸੁਥਰੇ ਜਲ ਦਾ ਤੇ ਆਲੇ ਦੁਆਲੇ ਬੇਰੀਆਂ ਦਾ ਬੰਨ ਸੀ। ਛੰਭ ਕਹਿੰਦੇ ਨੇ ਪਾਣੀ ਦੇ ਸੋਮੇ ਨੂੰ ਜੋ ਛੱਪੜ ਵਰਗਾ ਹੋਵੇ ਤੇ ਪਰ ਆਲੇ ਦੁਆਲੇ ਉਹ ਜੜੀਆਂ ਬੂਟੀਆਂ ਤੇ ਰੁੱਖਾਂ ਦੇ ਨਾਲ ਘਿਰਿਆ ਹੋਇਆ ਹੋਵੇ। ਤੇ ਇੱਥੇ ਉਹ ਸੋਹਣੇ ਸੁਥਰੇ ਜਲ ਦਾ ਛੰਭ ਸੀ ਤੇ ਉਹ ਆਲੇ ਦੁਆਲੇ ਉਸਦੇ ਬੇਰੀਆਂ ਦਾ ਬੰਨ ਸੀ। ਬੇਰੀਆਂ ਦਾ ਬੰਨ ਮਤਲਬ ਜੰਗਲ ਸੀ। ਛੰਭ ਦੇ ਉੱਤੇ ਇੱਕ ਬੇਰੀ ਸੀ ਜੋ ਹੁਣ ਤਾਈਂ ਖੜੀ ਹੈ। ਇਹ ਹੈ ਸ਼੍ਰੀ ਦਰਬਾਰ ਸਾਹਿਬ ਦੇ ਸਰੋਵਰ ਦੇ ਕਿਨਾਰੇ ਖੜੀ ਦੁੱਖ ਭੰਜਨੀ ਸਾਹਿਬ ਦੀ ਬੇਰ। ਤਦੋਂ ਇੱਥੇ ਨਾ ਕੋਈ ਵਸੋਂ ਸੀ ਤੇ ਨਾ ਕੋਈ ਮੰਦਰ ਤੇ ਨਾ ਹੀ ਸਰੋਵਰ। ਇਸ ਟਿਕਾਣੇ ਤੋਂ ਕੋਹ ਕੇ ਦੋ ਕੋਹ ਲਾਗੇ ਚਾਗੇ ਪਿੰਡ ਸਨ, ਜਿਵੇਂ ਸੁਲਤਾਨਵਿੰਡ, ਤੁੰਗ, ਚਾਟੀਵਿੰਡ, ਖਾਪੜ ਖੇੜੀ ਆਦਿ। ਇਸ ਬੰਨ ਵਿੱਚ ਟਿਕੇ ਰਹੇ। ਸੁਹਾਵੀ ਬੇਰ ਜਾਣੀ ਕਿ ਸੋਹਣੇ ਬੇਰੀ ਦੇ ਰੁੱਖ ਦੇ ਥੱਲੇ ਤੇ ਕੁਦਰਤੀ ਪਾਣੀ ਦੇ ਕਿਨਾਰੇ ਬੈਠੇ ਰਹੇ। ਰਾਤ ਬਿਸ਼ਰਾਮ ਆਰਾਮ ਕਰਨਾ ਤੇ ਅੰਮ੍ਰਿਤ ਵੇਲੇ kirtan ਕਰਨਾ, ਦਿਹਾੜੀ ਕੰਢੇ ਬੈਠੇ ਭਜਨ ਕਰਨਾ, ਆਪ ਮਿੱਠੀ ਸੱਦ ਵਿੱਚ ਗਾਉਂਦੇ ਸੁਣਾਈ ਦਿੰਦੇ ਸਨ। ਅਬ ਤਬ ਅਵਰ ਨ ਮਾਗੋ ਹਰ, ਪਹਿ ਨਾਮ ਨਿਰੰਜਨ ਦੀਜੇ ਪਿਆਰ। ਨਾਨਕ ਚਾਤਰਿਕ ਅੰਮ੍ਰਿਤ ਜਲ ਮਾਗੇ ਹਰ, ਜਸ ਦੀਜੈ ਕਿਰਪਾ ਧਾਰ। ਅਰਥ, ਮੈਂ ਹੁਣ ਤੇ ਸਦਾ ਪਰਮੇਸ਼ਰ ਪਾਸੋਂ ਹੋਰ ਕੁਛ ਨਹੀਂ ਮੰਗਦਾ ਹਾਂ, ਪਰ ਇੱਕ ਸ਼ੈ ਕਿ ਮੈਨੂੰ ਨਿਰੰਜਨ ਵਾਹਿਗੁਰੂ ਦੇ ਪਿਆਰ ਵਿੱਚ ਰੱਖੋ। ਨਾਨਕ ਇੱਕ ਚਾਤਰਿਕ ਹੈ ਜੋ ਅੰਮ੍ਰਿਤ ਜਲ ਮੰਗਦਾ ਹੈ। ਉਹ ਕੀ ਮੰਗਦਾ ਹੈ? ਵਾਹਿਗੁਰੂ ਦੀ ਸਿਫਤ ਸਲਾਹ ਕਿਰਪਾ ਕਰਕੇ ਮੈਨੂੰ ਦਿਓ। ਚਾਤਰਿਕ ਕੀ ਹੁੰਦਾ ਹੈ? ਇਹ ਇੱਕ ਪੰਛੀ ਹੁੰਦਾ ਹੈ ਜਿਸ ਨੂੰ ਜਦੋਂ ਮੀਂਹ ਵਸੇ ਤਾਂ ਇੱਕ ਕਿਸੇ ਖਾਸ ਨਛੱਤਰ ਦੇ ਵਿੱਚ, ਖਾਸ ਸਮੇਂ ਦੇ ਵਿੱਚ ਜੋ ਬੂੰਦਾਂ ਵਸਣ ਉਹਨਾਂ ਦੇ ਪੀਣ ਦਾ ਪ੍ਰੇਮ ਹੁੰਦਾ ਹੈ। ਸੋ ਵਾਹਿਗੁਰੂ ਜੀ ਦੇ ਨਾਮ ਦੇ ਪ੍ਰੇਮੀ ਗੁਰੂ ਜੀ ਆਪ ਨੂੰ ਚਾਤਰਿਕ ਆਖ ਕੇ ਵਾਹਿਗੁਰੂ ਜੀ ਦੀ ਸਿਫਤ ਸਲਾਹ ਦੀਆਂ ਅੰਮ੍ਰਿਤ ਵਰਗੀਆਂ ਮਿੱਠੀਆਂ ਬੂੰਦਾਂ ਮੰਗਦੇ ਹਨ। ਇਹ ਥਾਂ ਜਿੱਥੇ ਗੁਰੂ ਜੀ ਬੈਠੇ ਸਨ, ਇਹ ਕਿਹੜਾ ਥਾਂ ਹੈ? ਇਹ ਆਪਾਂ ਉੱਪਰ ਦੱਸ ਆਏ ਹਾਂ, ਉੱਪਰ ਪੜ੍ਹ ਆਏ ਹਾਂ। ਜਿੱਥੇ ਹੁਣ amritsar ਦਾ ਸਰੋਵਰ ਤੇ ਹਰਮੰਦਰ ਦਰਬਾਰ ਸਾਹਿਬ ਜੀ ਹੈ, ਉਹ ਥਾਂ ਹੈ। ਇੱਥੇ ਤਦੋਂ ਬੰਨ ਹੀ ਸੀ, ਜੰਗਲ ਹੀ ਸੀ। ਕੁਛ ਚਿਰ ਠਹਿਰ ਕੇ ਆਪ ਜੀ ਪੱਛਮ ਦਿਸ਼ਾ ਵੱਲ ਨੂੰ ਤੁਰ ਗਏ। ਦੱਸੀਦਾ ਹੈ ਕਿ ਰਾਹ ਦੇ ਵਿੱਚ ਕਈ ਥਾਂ ਠਹਿਰੇ ਜਾਂ ਕਈ ਪਿੰਡ ਰਹੇ, ਫਿਰ ਹੌਲੀ-ਹੌਲੀ kirtan ਕਰਦੇ ਨਾਮ ਵੰਡਦੇ lahore ਪਹੁੰਚ ਗਏ ਤੇ ਫਿਰ ਥੋੜ੍ਹਾ ਚਿਰ ਰਹਿ ਕੇ ਉਸ ਤੋਂ ਵੀ ਅੱਗੇ ਤੁਰ ਪਏ।